ਆਖਰਕਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਈ ਉਹ ਦਿਨ ਆ ਹੀ ਗਿਆ ਜਿਸ ਦਿਨ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਤਾਂ ਮਰਨ ਵਰਤ ਨੂੰ ਲੈ ਕੇ ਡੱਲੇਵਾਲ ਵੱਲੋਂ ਵੱਡਾ ਐਲਾਨ ਕੀਤਾ ਗਿਆ। ਤਾਂ ਜਗਜੀਤ ਸਿੰਘ ਡੱਲੇਵਾਲ ਜਿੱਥੇ ਬੀਤੇ ਲੰਬੇ ਸਮੇਂ ਤੋਂ ਕਰੀਬ 126 ਦਿਨਾਂ ਤੋਂ ਮਰਨ ਵਰਤ ਤੇ ਚੱਲ ਰਿਹਾ ਤੇ ਬਿਨਾਂ ਕੁਝ ਖਾਧੇ ਪੀਤੇ ਸੰਘਰਸ਼ ਹੈ ਜਿਹੜਾ ਉਹਨਾਂ ਦਾ ਚੱਲ ਰਿਹਾ ਹੈ, ਤਾਂ ਉਧਰ ਫਤਿਹਗੜ੍ਹ ਸਾਹਿਬ ਵਿੱਚ ਜਿਹੜੀ ਮਹਾ ਪੰਚਾਇਤ ਸੱਦੀ ਸੀ, ਉਸ ਵਿੱਚ ਅੱਜ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਤਾਂ ਕਿਸਾਨਾਂ ਦੇ ਭਰੋਸੇ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਆ ਜਿਹੜਾ ਉਹ ਖੋਲ੍ਹਿਆ। ਤਾਂ ਕਿਤੇ ਨਾ ਕਿਤੇ ਰਾਹਤ ਦੀ ਖਬਰ ਵੀ ਹੈ, ਪਰ ਉਧਰ ਜਗਜੀਤ ਸਿੰਘ ਡੱਲੇਵਾਲ ਦੇ ਸਰੀਰ ਲਈ ਵੱਡੇ ਜਿਹੜੇ ਆ ਸਵਾਲ ਵੀ ਖੜੇ ਹੋ ਰਹੇ ਆ ਕਿ ਆਖਰਕਾਰ ਇੰਨੇ ਲੰਬੇ ਸਮੇਂ ਬਾਅਦ ਹੁਣ ਸਰੀਰ ਕਿਸ ਤਰੀਕੇ ਨਾਲ ਰਿਕਵਰ ਕਰੇਗਾ। ਤੇ ਉੱਥੇ ਹੀ ਐਮਐਸਪੀ ਦੀ ਮੰਗ ਹੈ ਜਿਹੜੀ ਕਿ ਹੁਣ ਕੇਂਦਰ ਸਰਕਾਰ ਪੂਰੀ ਕਰੇਗੀ, ਤੇ ਐਮਐਸਪੀ ਦੀ ਲੜਾਈ ਕੀ ਸਿਖਰ ਚੜ੍ਹ ਪਾਏਗੀ, ਜਿੱਤ ਇਸ ਤੇ ਹਾਸਲ ਕਰ ਪਾਣਗੇ ਜਗਜੀਤ ਸਿੰਘ ਡੱਲੇਵਾਲ? ਹਾਲਾਂਕਿ ਬੀਤੇ ਸਮੇਂ ਦੇ ਦੇਖਿਆ ਗਿਆ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਵੱਡਾ ਐਕਸ਼ਨ ਚੱਲਦਾ ਹੈ ਤੇ ਦੋਵੇਂ ਮੋਰਚਿਆਂ ਨੂੰ ਉਠਾ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਹੁਣ ਮਹਾਪੰਚਾਇਤ ਸੱਦੀ ਗਈ ਸੀ ਅਤੇ ਇਸੇ ਮਹਾਪੰਚਾਇਤ ਵਿੱਚ ਵੱਡਾ ਫੈਸਲਾ ਲਿਆ ਜਗਜੀਤ ਸਿੰਘ ਡੱਲੇਵਾਲ ਨੇ ਕਿ ਮਰਨ ਵਰਤ ਉਹਨਾਂ ਨੇ ਖੋਲ੍ਹ ਦਿੱਤਾ ਹੈ।